ਆ ਪਿੰਡ ਦੀ ਪੰਚਾਇਤ ਨੇ ਬਾਈ ਇੱਕ ਫੈਸਿਲਿਟੀ ਬਹੁਤ ਤਕੜੀ ਦੇ ਦਿੱਤੀ ਸਾਨੂੰ ਵੀ ਜਿਹੜਾ ਵੀ ਮਰੀਜ਼ ਆ Ambulance ਲੈ ਜਾਓ, ਆਪਦਾ ਡਰਾਈਵਰ ਹੋਵੇ, ਤੇਲ ਪਵਾਓ, ਮਰੀਜ਼ ਚੱਕੋ ਤੇ ਸੁਨਾਮ ਜਾਓ।
ਉਹਦੇ ਲਿਆਂਦੀ ਦੇ Ambulance ਕਰਾ ਕੇ।
ਚੱਲ ਓਏ ਤਣੇ ਇਧਰੋਂ ਚੱਕ ਤੂੰ। ਹਾਂ ਆਓ ਚੱਕ ਜਾਂਦੀ ਆ ਦੇਖ ਗੋਲੀ ਵਾਂਗੂ।
ਚੱਕ ਮੈਂ ਵੀ ਬੈਠ ਲਵੇ।
ਪਰਾ ਹੋ ਜਾ, ਪੇਸ਼ੈਂਟ ਆ ਬਾਈ। ਹਾਂ ਹੌਲੀ। ਅਣਜਾਣ ਲਿਆ ਰੱਖਣ ਨਾਲ ਜਮੀ। ਤੁਸੀਂ ਤਾਂ ਹੈ ਨਹੀਂ ਓਏ, ਤੁਸੀਂ ਤਾਂ ਨਾਲੇ ਨਾ ਆਇਆ ਕਰੋ ਮੇਰੇ। ਮੈਨੂੰ ਤਾਂ ਆਉਣੀ ਪਊ ਫਿਰ, ਦਾੜੀ ਹਲੇ ਆਉਣੀ ਪਊ ਮੈਨੂੰ ਤਾਂ।
ਠੀਕ ਹੈ ਤਾਂ ਆ ਦੇਖ ਗਾਲ ਵੀ ਸੁਣਾ,
ਚਾ ਇਹਨੂੰ ਐ ਕਰ ਚਾ ਦੀ।
ਗਾਲ ਵੀ ਸੁਣਾ ਤਾਂ ਗਾਲ ਵੀ ਸੁਣ ਲਾ।
ਬੇਬੇ ਗਾਲ ਕੱਢ ਦੇ।
ਗਾਲ ਸੁਣਾ ਇਹਨੂੰ, ਭੈਣ ਦੇ ਖਸਮ ਕਹਿੰਦੇ ਟਿਕਦੀ ਨਹੀਂ ਹੈਗੀ।
ਚੱਲ ਰੇਸ ਰੱਖੀ। ਐਡਾ ਟੱਡੀ ਡਰਾਈਵਰ ਕਿਹਨੇ ਬਿਠਾਇਆ ਸੀਟ ਤੇ ਓਏ? ਆਹ ਪਾਉ ਬਲੌਗ ਚ, ਆਹ ਪਾਉ ਕਰ ਜਾ। ਇਹ ਆ ਪਿੰਡ ਦੀ ਪੰਚਾਇਤ ਨੇ ਬਾਈ ਇੱਕ ਫੈਸਿਲਿਟੀ ਬਹੁਤ ਤਕੜੀ ਦੇ ਦਿੱਤੀ ਸਾਨੂੰ ਵੀ ਜਿਹੜਾ ਵੀ ਮਰੀਜ਼ ਆ Ambulance ਲੈ ਜਾਓ, ਆਪਦਾ ਡਰਾਈਵਰ ਹੋਵੇ, ਤੇਲ ਪਵਾਓ, ਮਰੀਜ਼ ਚੱਕੋ ਤੇ ਸੁਨਾਮ ਜਾਓ।
ਪੰਜ ਸੌ ਦਾ।
ਪਰ ਆ ਜਿਹੜੇ ਲਾਦਰੂ ਲਾਣਾ ਜਿਵੇਂ ਮਨਦੀਪ ਵਰਗੇ, ਇਹਨਾਂ ਨੂੰ ਤਾਂ ਰੇੜੀ ਜੀ ਨਹੀਂ ਖੁੱਲਣੀ ਹੁੰਦੀ। ਉਹ ਸਿੱਧਾ ਖਿੱਚ ਲਾਗਾ ਇਹਨੂੰ ਯਾਰ।
ਫੜ ਜਾ ਲਾਓ ਕਦਰੀ ਮਾਸੀ ਦੇ।
ਜਿਹੜਾ ਆਪੀ ਖੁੱਲੇ
ਲੈ ਮਿੰਟੋ ਮਿੱਟੀ ਪਾ ਲਓ ਮਰੀਜ਼, ਮੈਂ ਆ ਗਿਆ ਹੈ, ਮੈਂ ਗੇੜਾ ਦੇਵਾਂ ਪਿੰਡ 'ਚ ਮਾੜਾ ਜਿਹਾ।
ਆਦਾ ਬੜਾ ਤਕੜਾ ਸਿਸਟਮ ਹੈ। ਓਕੇ ਓਕੇ ਅਰੇ ਤਾਂ ਹੀ ਚੜਦੀ ਆ, ਲੋੜ ਨਹੀਂ ਤਾਂ।
ਇਹਦੇ ਪਾ ਕੇ ਬਸ ਐਂ ਚੜ ਜੂ ਤਾਂ।
ਜਮਾ ਨਵੀਂ ਲੁੱਕੇ ਪਈ ਆ ਓਏ, ਗੋਲੀ ਬਣਦੀ ਆ।
ਆਈ ਚੱਕਾ
ਲੈ ਲਿਆਓ ਕਰਾ ਪੇਸ਼ੈਂਟ ਲੈ ਕੇ ਆਓ ਵੀਰਾ, ਮੈਂ ਤਾਂ ਡਰਾਈਵਰ ਹਾਂ, ਪੇਸ਼ੈਂਟ ਲੈ ਕੇ ਆਓ ਕਰਾ। ਆ ਸਿਲੰਡਰ ਸਲੂੰਡਰ ਜੇ ਪੂਰੀ ਸੁਵਿਧਾ ਹੈ ਵੀ ਆਕਸੀਜਨ ਨਾ ਘਟ ਜੇ ਕਈ ਵਾਰ ਬੰਦੇ 'ਚ। ਓਏ ਉਰੇ ਕਿਵੇਂ ਲਿਆਉਂਗੇ ਓਏ? ਲੈ ਚਲੋ ਓਏ,
ਚੱਕ ਕੇ ਰੱਖ, ਚੱਕ ਕੇ ਚੱਕ ਲੈ।
ਚੱਕ ਕੇ ਚੱਕ ਲੋਗਾ ਯਾਰ।
ਆ ਚੱਕ ਕਿੱਧਰ
ਚੱਲ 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 ਚੱਲ।
ਆ ਕਰੀ ਕਰੀ
ਉਹ ਖੜ ਪਿੱਛੇ ਕਰ, ਪਿੱਛੇ ਕਰ ਮਾੜਾ ਕਰ ਦੇਣ ਤੋਂ। ਹਾਂ ਵੈਰੀ ਗੁੱਡ ਆ।
ਚੱਕ ਉਹਦੇ ਨਾਲ ਤਾਂ ਬੜਾ
ਲੈ ਓਕੇ। ਉਹ ਆ ਰੇੜੀ ਜੀ ਕਿੱਥੋਂ ਕੱਢੀ ਤੇ ਉਹ ਥੱਲੇ ਹੈ?
ਇਹਦੇ ਆਪੀ ਹੈ ਨਾ, ਆਪੀ ਹੈ।
ਆ ਜਾਓ ਫਿਰ।
ਲੈ ਚੱਲ ਹੋਰ ਇੱਧਰ।
ਆ ਤਾਂ ਯਾਰ ਇੱਕ ਨੰਬਰ ਕਰਤਾ ਪੰਚਾਇਤ ਨੇ ਕੰਮ Ambulance ਵਾਲਾ ਦਾ। ਬੇਬੇ ਵੀ ਹੱਥ ਦੀ ਜਾਊਗਾ। ਮੈਂ ਬੇ ਠੀਕ ਆ। ਲੈ ਉਰੇ ਬੋਚ ਕੇ ਲਾਇਓ।
ਆ ਤਾਂ ਬਸ ਉਸ ਕਰਨ ਦੀ ਲੋੜ ਨਹੀਂ, ਸਕੰਜੇ ਨਾਲ ਲਾ ਕੇ ਆਪੀ ਚੜ ਜੂ। ਉਹਦੇ ਲਿਆਂਦੀ ਦੇ Ambulance ਕਰਾ ਕੇ।
ਤਣੇ ਦੀ ਬੇਬੇ ਆ ਬਈ, ਉਹ ਤਾਂ ਡੱਕਾ ਤੋੜਦਾ ਨਹੀਂ, ਅੱਜੇ ਕਰ ਰਿਹਾ ਮਾੜਾ ਮੋਟਾ ਕੰਮ ਇਹ।
ਲਾ ਸਕੰਜੇ ਨਾਲ ਤਾਂ ਹੀ ਚੜ ਜੂ, ਬੜਾ ਤਕੜਾ ਸਿਸਟਮ ਹੈ।
ਇਹ ਤੇਰੇ ਸਾਥ ਗਏ ਓਏ। ਚੱਲ ਚੱਲ,
ਆਪਾਂ ਨੂੰ ਭੇਤ ਘੱਟ ਆ ਇੱਕ ਤਾਂ। ਆਪੀ ਮੁਸੂ ਇਹਦਾ,
ਮੈਨੂੰ ਪੂਰਾ ਭੇਤ
ਓਏ ਤਾਂ ਆਪੀ ਮੁੱਤੂ।
ਆਪੀ ਮੁਸੂ।
ਜਮੀ ਜਮੀ ਅਣਜਾਣ ਨੇ ਓਏ, ਉਹਦਾ ਜਮੀ ਨਹੀਂ ਜਾਣਦੇ ਉਹ ਤੁਸੀਂ ਤਾਂ।
ਓਏ ਖੜ ਜਾ, ਐ ਹੋਊਗਾ ਇਹ ਸੰਦ। ਚੱਲ
ਚੱਲ ਓਏ ਤਣੇ ਇਧਰੋਂ ਚੱਕ ਤੂੰ। ਹਾਂ ਆਓ ਚੱਕ ਜਾਂਦੀ ਆ ਦੇਖ ਗੋਲੀ ਵਾਂਗੂ।
ਸਾਫ ਨਹੀਂ ਹੈਗਾ ਤੁਹਾਨੂੰ।
ਯੱਕ ਮੰਮੀ ਬੈਠ ਲੈ ਉੱਥੇ, ਉਹ ਸੀਟ ਤੇ ਬੈਠ
ਬੁੜੀ ਬੁੜੀ ਦੀ ਤਾਂ ਖੇਡ ਬਣਾ ਰਹੀ ਹੈ ਤੂੰ ਓਏ।
ਪੈ ਜਾ, ਟੂ ਸੀਟਰ ਤੇ ਬੈਠ।
ਹੋਰ ਉਹ ਕੀ ਖੜੀ ਹੋ ਗਈ, ਜੂੜਾ ਤਾਂ ਟੁੱਟਿਆ ਪਿਆ ਵਿਚਾਰੀ ਦਾ। ਤੂੰ ਚੱਲ ਵਿੱਚ ਤਣੇ ਤੂੰ, ਕੋਈ ਚੱਕਰ ਵਾਲੀ ਗੱਲ ਨਹੀਂ।
ਮੂਰੇ ਬੈਠੂ।
ਕਿਤੇ ਸੁਤੇ ਬੁੜੀਆਂ ਕਿਤੇ ਨਹੀਂ।
ਨਾ ਨਾ ਇਹ ਤਾਂ ਬਹੁਤ ਉੜਦੀ ਆ। ਆ ਦੇ ਪਤਾ ਵੀ ਨਹੀਂ ਲੱਗਦਾ, ਸਾਇਲੈਂਟ ਚੱਲ ਰਹੀ ਹੈ ਜਮੀ। ਆ ਜਾ ਮਨਦੀਪ ਓਏ, ਚੱਲਣਾ ਦੱਸ ਪਿੰਡ ਦਾ ਗੇੜਾ ਲਵਾ ਦਈਏ,
ਹੁਣ ਹੁਣ ਆਵਾਂਗੇ, ਆ ਜਾ ਭੱਜਿਆ।
ਆਉਣ ਜਾਣੀ ਕਰੋਗੇ?
ਹੋਰ ਹੋਰ ਕਿਤੇ।
ਚੱਲੀਏ?
ਚਲ ਬਾਈ ਸਾਈਡ ਤੋਂ ਫਿਰ ਉਹਨੂੰ ਕਹਿ ਦੇ, ਫਿਰ ਉਹਨੂੰ ਕਹਿ ਦੇ ਫਿਰ ਵੀ ਨਹੀਂ ਜਾਣੀ ਫਿਰ ਉਹਨੂੰ।
ਚੱਲ ਫਿਰ ਉਹਨੂੰ ਤਾਂ ਜਵਾਬ ਦੇ ਦੇ, ਕਹਿ ਫੋਨ ਲਾ ਦੇ ਉਹਨੂੰ, ਕਹਿ ਜਾ ਤੂੰ ਹੀ ਆ ਜਾ ਗੱਲ। ਪਰ ਉਹ ਸਾਈਡ ਦੇਤੀ। ਚੱਲ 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 ਜਾਣ ਅਹੀਂ ਜਾਣ ਦੇ ਮਨਦੀਪ, ਖਿੱਚ ਕੇ ਰੱਖ ਕੰਮ ਕਰਾ ਹੂਟਰ ਵਾਲਾ।
ਮੋਬਾਈਲ ਜਿਹਦਾ ਪੈਂਡਾ ਉਰੇ ਫੜਾ ਦੇ ਮੈਨੂੰ, ਫੜਾ ਦੇ ਮੋਬਾਈਲ
ਦੱਬੀ
ਓਹੋ ਪੀਰਾ ਮਾਰ ਪਰਾ ਹੋ ਜਾ, ਪੇਸ਼ੈਂਟ ਆ ਬਈ।
ਹਾਂ ਹੌਲੀ
ਆ ਦੇ ਦਿੰਦੇ ਨੇ ਸਾਈਡ ਆ।
ਬੰਦੇ ਨਹੀਂ ਕਰਦੇ।
ਇਹਨਾਂ ਨੂੰ ਤਾਂ ਇਹ ਇਹਨਾਂ ਨੂੰ ਤਾਂ ਇਹ ਹੋਊਗਾ ਵੀ ਐਮਰਜੈਂਸੀ ਲੈ ਕੇ ਜਾਣਗੇ।
ਵੀ ਬਾਲਾ ਤਕੜਾ ਮਰੀਜ਼ ਹੈ ਕੋਈ।
ਕਾਹਨੂੰ ਉੱਤੇ ਰਾਹ ਹੀ ਨਹੀਂ ਦਿੱਤਾ ਕਿਸੇ ਨੇ ਸਵਿਫਟ ਨੂੰ।
ਹਾਂ
ਅੱਜ ਦੇਖ ਕੇ ਮੈਂ ਛੱਡ ਦੇਣੇ ਰਾਹ ਜਮਾ ਸਾਫ਼ ਪਈ ਆ ਸਾਹਮਣੇ ਸੜਕ ਦੇਗਾ, ਬੱਚਾ ਨਹੀਂ
ਆ ਛਡਾਉਂਦੀ ਆ ਰਾਤ।
ਅਗਲਾ ਕੱਚੇ ਚ ਲਾ ਲੈਂਦਾ। ਇਹਦਾ ਡਰਾਈਵਰ ਵਾਲਾ ਝੋਟੀ ਦਾ, ਇਹਦੇ ਕੋਈ ਤਕੜੀ ਚਾਹੀਦੇ ਨੇ ਡਰਾਈਵਰ ਮੇਰੇ ਵਰਗੇ ਇਹਦੇ ਤਾਂ ਵੀ ਜਿਹੜੇ ਭਜਾ ਸਕਣ ਗੱਡੀ ਆ ਦੇ।
ਹੂੰ ਇਹ ਵੀ ਗੱਲ ਹੈਗੀ ਹੈ।
ਹੋਰ ਉਹ ਨਹੀਂ ਇਹ ਹਿਸਾਬ ਚ ਆਉਂਦੀ, ਰਾਹ ਦੇ ਛੜਾ ਦੇ ਉਹਦੀ। ਪਰਾਂ ਪਰਾਂ ਪਰਾਂ। ਇਹ Ambulance ਦਾ ਜਿਹੜਾ ਡਰਾਈਵਰ ਦੀ ਬਹੁਤ ਚੋਟੀ ਦਾ ਦੀ, ਪ੍ਰਾਈਮ ਹਸਪੀਟਲ 'ਚ ਲਿਆ ਕੇ ਬੇਬੇ ਆਪਾਂ ਵੜਦੀ। ਲੈ ਲਾ ਲੋ ਕਰਾਂ ਮੁੰਡਿਓ, ਮਿੰਟ ਮਾਰੋ, ਐਮਰਜੈਂਸੀ ਹੋ ਆ ਕੇਸ। ਬੇਬੇ ਜਿਉਂਦੀ ਐ?
ਹਾਂ ਹਾਂ,
ਹੈਗੀ ਹੈਗੀ ਆ, ਉਹ ਹੈਗੀ ਆ। ਚਲੋ ਲਾ ਲੋ।
ਨਾ ਜਿਉਂਦੀ ਨਾ ਮਰੀ ਜਾਂਦਾ ਪੁੱਤ।
ਐ ਕਿਵੇਂ ਉਹ ਲਾਲਾ ਕਤਣੇ ਯਾਰ ਖੜਾ ਖਿੱਚ ਲੈ ਰੇੜੀ।
ਲਾ ਰਿਹਾ ਲੌਕ ਲੱਗਦਾ, ਲੌਕ
ਕਿਹੜਾ ਲੋਕ ਲੱਗਦਾ ਅਸਲ ਮੈਂ ਹੈ ਨਹੀਂ ਜਾਨ ਤੁਹਾਡੇ ਚ, ਦੇਖ ਲਿਆ ਮੈਂ।
ਇਹਦਾ ਆਪੀ ਖੁੱਲ ਜੂ ਟਾਇਰ ਜਿਹਾ ਬਸ ਆਈ ਸਿਸਟਮ ਦਿਖਾ ਪਾਪੇ ਲੋਕਾਂ ਨੂੰ ਕਹੇ ਆ
ਕਰ ਦਿਆ ਫੇ ਖੋਲੂ ਇਹ
ਆਪਣੇ ਆਪ।
ਲਾਲਾ
ਉੱਡ ਗਿਆ ਇੱਧਰਲਾ ਤੱਕ।
ਚੱਲ ਚੱਲ ਚੱਲ।
ਅਣਜਾਣ ਲਿਆ ਰੱਖਣ ਨਾਲ ਜਮੀ। ਤੁਸੀਂ ਤਾਂ ਹੈ ਨਹੀਂ ਓਏ, ਤੁਸੀਂ ਤਾਂ ਨਾਲੇ ਨਾ ਆਇਆ ਕਰੋ ਮੇਰੇ।
ਸੱਟ ਲਾ ਦੇ ਮੜੀ।
ਮੈਨੂੰ ਤਾਂ ਆਉਣੀ ਪਊ ਫਿਰ, ਦਾੜੀ ਹਲੇ ਆਉਣੀ ਪਊ ਮੈਨੂੰ ਤਾਂ। ਖੜ ਜਾਓ, ਮੈਂ ਆਉਣਾ। ਚੱਲ ਬਈ ਖਿੱਚੋ ਪ੍ਰੋਗਰਾਮ ਕਰਾਂ।
ਉਹੀ ਲੈ ਉਹਦਾ ਤਾਂ ਉਹੀ
ਚਲੋ ਚਲੋ ਚਲੋ। ਚੂੜਾ ਟੁੱਟਿਆ ਜੀ ਬੇਬੇ ਦਾ, ਸੈੱਟ ਕਰਾਉਣ ਲੈ ਆਉਣਾ
ਆਪਰੇਸ਼ਨ ਹੋਇਆ ਹੋਇਆ ਹੈ, ਦਿੱਕਤ ਆ ਰਹੀ ਹੈ, ਖੂਨ ਨਿਕਲ ਜਾਂਦਾ ਟਾਂਕਾ।
ਹੈ। ਕਿਵੇਂ? ਲੈ ਚੱਲ, ਲੈ ਕੇ ਚੱਲ। ਬੇਬੇ ਠੀਕ ਹੈ?
ਹਾਂ, ਤੇਰੀ ਮਾਸੀ ਦੇ ਰਹਿੰਦੇ ਨੇ ਬਾਲ।
ਹੈ
ਹੁਣ ਰੋਟੀਆਂ ਖਾ ਲਵਾਂਗੇ, ਪੀ ਲਵਾਂਗੇ, ਐ ਰਹੇ ਨੇ ਬਾਪ ਦੀ ਮਾਸੀ।
ਕਿਵੇਂ ਕਿਵੇਂ
ਆਇਆ ਤਾਂ ਫੜ ਦੇ ਉਹ ਵੀ ਹੋ ਫਿਰ ਚਾਚਾ ਤੇ ਹੋ।
ਲੜਦੇ ਨੇ? ਕੌਣ ਕੌਣ? ਚਾਚੀ ਉਹ ਤਾਂ ਮੈਂਟਲ ਨੇ। ਤੂੰ ਠੀਕ ਹੈ?
ਠੀਕ ਹੈ ਤਾਂ ਆ ਦੇਖ ਗਾਲ ਵੀ ਸੁਣਾ,
ਚਾ ਇਹਨੂੰ ਐ ਕਰ ਚਾਦੀ।
ਗਾਲ ਵੀ ਸੁਣਾ ਤਾਂ ਗਾਲ ਵੀ ਸੁਣ ਲਾ,
ਬੇਬੇ ਗਾਲ ਕੱਢ ਦੇ।
ਗਾਲ ਸੁਣਾ ਇਹਨੂੰ ਭੈਣ ਦੇ ਖਸਮ ਕਹਿੰਦੇ ਟਿਕਦੀ ਨਹੀਂ ਹੈਗੀ।
ਆ ਜਾਓ ਕਰ ਹੈ ਟ੍ਰੀਟਮੈਂਟ ਪੂਰਾ।
ਟ੍ਰੀਟਮੈਂਟ ਕਰਾਤਾ,
ਕਿਉਂ ਕਿਵੇਂ ਸਰੀਰ ਆ?
ਖੁਸ਼ ਖੁਸ਼ ਆ ਪੂਰੀ ਹੁਣ ਤਾਂ।
ਆਲਦੀ ਆ ਓਏ, ਦੰਦ ਨਹੀਂ ਹੈਗਾ ਜਿਹੜੀ ਗੱਲ ਪਤਾ ਨਹੀਂ ਲੱਗਦਾ ਵੀ ਆਲਦੀ ਆ ਕੀ ਕਰਦੀ ਆ।
ਕੰਮ ਲੱਗ ਜਾ ਫਿਰ।
ਡਰਾਈਵਰ ਡਰਾਈਵਰ ਵੀ ਚੋਟੀ ਦਾ ਮੂਹਰੇ।
ਖੜ ਜਾ ਖੜ ਜਾ, ਦੋ ਮਿੰਟ ਖੜ ਜਾ। ਲੈ ਲਿਓ ਮੁੰਡਿਓ, ਪਾਓ ਕਰਾਂ।
ਮੁੰਡਾ ਇੱਕ ਦਾ।
ਇਹ ਇਸ ਦਾ ਦੇ ਗਿਆ ਟਾਇਰ ਦੇ ਨਾਲ ਬਸ ਸੈੱਟ ਕਰਕੇ ਆਪੇ ਲੜ ਜਾਣਾ ਉਹ ਪਿੱਛੋਂ ਸੈੱਟ ਕਰ
ਲਾਤੇ
ਚੱਲ ਓਏ ਚੱਲ ਚੱਲ, ਜਾਣ ਦੇ ਮਨਦੀਪ, ਧੱਕ ਦੇ ਉਧਰ ਨੂੰ।
ਜਾਣ ਦੇ।
ਵੈਰੀ ਗੁੱਡ, ਚੱਲ ਚੱਲ ਚੱਲ। ਚਲੋ ਵੀ ਖੁੱਡੇ 'ਚ, ਖੁੱਡੇ ਵਾਲੇ ਖੁੱਡੇ 'ਚ। ਡਰਾਈਵਰ ਕਹਿੰਦੇ ਚੇਂਜ ਐਤਕੀ, ਤੂੰ ਚਲਾਏਗਾ ਹੈ? ਆ ਜਾ, ਹੂਟਰ ਮੇਰੇ ਹੱਥ 'ਚ ਐਤਕੀ। ਲਾਲਾ ਕਰਾਂ ਛਾਤਰੀ ਜੀ, ਬੰਦ ਵੀ ਕਰਨੀ ਬੂ। ਚਲੋ ਉਹ ਖੁੱਡੇ 'ਚ
ਆਹੋ ਕਿ ਹੋ ਹਾਂ ਤੂੰ ਸੀਟ ਤੇ ਕਾਲੀ ਕਿਤੇ।
ਲੈ ਚੱਲ ਓਏ ਮਨਦੀਪ ਸਿਆਂ। ਡਰਾਈਵਰ ਕਹਿੰਦੇ ਇੱਕ ਦੀ ਉਰਲ ਪੁਰਲੇ ਆ ਦੇਖੀ ਜਾਊ। ਭਾਈ ਬਣ ਕੇ ਸਹੀ ਸਲਾਮਤ ਲੈ ਜੀ, ਪੇਸ਼ੈਂਟ ਆਪਣੇ ਨਾਲ।
ਹੌਲੀ ਹੌਲੀ।
ਚੱਲ ਕਰਾਂ ਮੈਂ ਐਤਕੀ ਇੱਧਰ ਹੂੰ, ਖੜ ਜਾ।
ਓਏ ਭੈਣ ਦਾ ਯਾਰਾ ਕਾਹਨੂੰ ਮਾਰੇਗਾ ਬੁੜੀ।
ਕਿਵੇਂ ਪੇ ਹੈ?
ਹਾਂ।
ਓਕੇ ਹੁਣ ਠੀਕ ਹੈ?
ਹੈ।
ਮਹਾ ਐਂ ਕਰਦੇ, ਐਂ ਕਰਕੇ ਸਾਰੇ।
ਠੀਕ ਆ।
ਹਾਂ ਬਸ ਠੀਕ ਹੈ।
ਸੀਰੀਅਸ ਹੋ ਕੇ ਬਹੁਤ ਚਲਾਉਣਾ ਗੱਡੀ ਓਏ, ਪ੍ਰੋਫੈਸ਼ਨਲ ਆ ਡਰਾਈਵਰ ਹੈ।
ਗੱਡੀ ਗੱਡੀ ਸੀਰੀਅਸ ਹੋ ਕੇ ਚੱਲਦੀ ਹੁੰਦੀ ਹੈ, ਚੌੜ ਚ ਨਹੀਂ ਚੱਲਦੀ ਗੱਡੀ।
ਤੂੰ ਇਹਨਾਂ ਨੂੰ ਪਰਾਂ ਪਰਾਂ ਕਰ ਇਹਨਾਂ ਨੂੰ।
ਮਾਰੀ ਕੋਈ ਨੇ ਕਹਿਣੀ ਵੀ ਜਾਣ
ਗੇਟ ਖੋਲ ਦੋ, ਮਰੀਜ਼ ਆ ਗਿਆ।
ਮਾਰੀ ਕੋਈ।
ਉਹ ਭੈਣ ਦਾ ਯਾਰ।
ਚੱਲ ਖੋ ਖੁੱਲਾ ਆਇਆ ਗੇਟ ਖਿੱਚ ਲਈ ਕਾਢ ਦੇ ਕਰ ਅੰਦਰ। ਚੱਲ ਰੇਸ ਰੱਖੀ।
ਬੈਠਾ ਰਹਿ ਤੂੰ।
ਐਡਾ ਟੱਡੀ ਡਰਾਈਵਰ ਕਿਹਨੇ ਬਿਠਾਇਆ ਸੀਟ ਤੇ ਓਏ? ਆਹ ਪਾਉ ਬਲੌਗ ਚ, ਆਹ ਪਾਉ ਖੜ ਜਾ। ਇਹ ਫੇਲ ਤੇਰੀ ਭੈਣ ਦਾ ਫੇਲ ਡਰਾਈਵਰ ਆ ਜਮੀ ਓਏ। ਓਏ ਟੱਟੀ ਡਰਾਈਵਰ।
ਝੂਟਾ ਵੱਜਿਆ।
ਗੱਡੀ ਤਾਂ ਨਹੀਂ ਪਿੱਛੇ ਰੁੜਦੀ।
ਉਹ ਬਹਿ ਜਾ ਓਏ, ਬਹਿ ਜਾ, ਦੇਖ ਲਿਆ ਤੇ ਉਹ ਦੇਖ ਲਈ ਡਰਾਈਵਰੀ ਓਏ।
ਐ ਦੱਸ।
ਨਾ ਜੇ ਸਾਨੂੰ ਫੜਾ ਦੇਣਾ Ambulance, ਮਰੀਜ਼ ਇੱਕ ਨੰਬਰ ਰਹੂਗਾ।
ਦਰਗਾਹ ਦਾ ਮੂਡ ਤੇ ਆ ਕਰ।
ਲੈ ਲਾ ਲਓ ਕਰਾਂ।
ਆ ਕੇ ਜਾ ਜੱਗੋ ਤੋਂ ਪੈਰਾਂ ਦੇ ਫੜਦਾ ਯਾਰ। ਆ ਚਾਦਰ ਤੇ ਖੇ ਜਾ।
ਕੱਪੜਾ ਜਿਹਾ ਆ ਗਿਆ।
ਕੱਪੜਾ ਇਹਨੂੰ ਕਹੀ ਰਹਿਣਾ ਪੈਰ। ਤੂੰ ਕੀ ਦੇਖਦੀ ਐ?
ਕੱਢੀ ਮੜਾ।
ਚੱਲ ਚੱਲ, ਆਉਣ ਦੇ, ਆਪੇ ਖੋਲ ਜੂ ਰਹੇ ਤੈਨੂੰ।
ਚੱਲ ਚੱਲ ਚੱਲ।
ਹੋਰ ਚੱਕਣੀ ਕਿਉਂ ਖੁੱਲ ਗਿਆ? ਹੋਰ ਚੱਕਣ ਹੋਰ ਇਹਦਾ ਬਹੁਤ ਤਗੜਾ ਸੀ।
ਚਲੋ ਕਰਾਂ, ਲੈ ਜਾਓ, ਧੁੱਪ ਆ ਗਈ।
ਨਾ ਪੈ ਸੱਤ ਮਿੰਟਾਂ ਦੇ ਪਿੰਡ। ਤੂੰ ਵੀ ਡਰਾਈਵਰ ਦੇਖ ਲੈ।